Welcome students, ਇਸ ਵੀਡੀਓ ਦੇ ਵਿੱਚ ਅਸੀਂ ਪੰਜਾਬੀ ਭਾਸ਼ਾ ਬਾਰੇ ਸਧਾਰਨ ਜਾਣਕਾਰੀ ਇਕੱਠੀ ਕਰਾਂਗੇ, ਜਿਹੜੀ ਕਿ ਤੁਹਾਨੂੰ ਕੰਪੀਟੀਸ਼ਨ ਦੇ ਵਿੱਚ ਕੰਮ ਆਊਗੀ। ਸਭ ਤੋਂ ਪਹਿਲਾ ਜਿਹੜਾ ਪੁਆਇੰਟ ਆ ਸਾਡੇ ਕੋਲ ਕਿ ਜਿਹੜੀਆਂ ਆਧੁਨਿਕ ਭਾਰਤੀ ਆਰੀਆ ਭਾਸ਼ਾਵਾਂ ਨੇ, ਇਹਨਾਂ ਦਾ ਵਰਗੀਕਰਨ ਕਰਨ ਵਿੱਚ ਜਿਹੜੇ ਡਾਕਟਰ ਹਾਰਨਲੇ, ਵੈਬਰ, ਗ੍ਰੀਅਰਸਨ, ਡਾਕਟਰ ਚੈਟਰਜੀ ਤੇ ਡਾਕਟਰ ਧੀਰਿੰਦਰ ਵਰਮਾ ਦਾ ਨਾਮ ਆ ਜਿਹੜਾ ਉਹ ਆਉਂਦਾ ਹੈ ਕਿ ਇਹਨਾਂ ਨੇ ਇਹਦੇ ਵਿੱਚ ਕਾਫੀ ਯੋਗਦਾਨ ਪਾਇਆ। ਅੱਗੇ ਜਿਹੜੀ ਪੁਸਤਕ ਆ An Introduction to Comparative Philology, ਇਸ ਦੇ ਰਚੇਤਾ ਡਾਕਟਰ ਪੀ ਡੀ ਗੁਣੇ ਹਨ। ਲਿੰਗੁਇਸਟਿਕ ਸਰਵੇ ਆਫ ਇੰਡੀਆ ਨਾਂ ਦੀ ਪੁਸਤਕ ਆ ਜਿਹੜੀ, ਉਹ ਡਾਕਟਰ ਗ੍ਰੀਅਰਸਨ ਦੀ ਲਿਖੀ ਹੋਈ ਹੈ। ਇਸ ਪੁਸਤਕ ਵਿੱਚ ਉਸਨੇ ਲਹਿੰਦੀ ਨੂੰ ਪੰਜਾਬੀ ਨਾਲੋਂ ਵੱਖਰੀ ਭਾਸ਼ਾ ਸਿੱਧ ਕੀਤਾ। ਸਾਰੇ ਜਾਣਦੇ ਹੋ ਲਹਿੰਦੀ ਪੰਜਾਬੀ, ਲਹਿੰਦੇ ਪੰਜਾਬ ਦੀ ਪੰਜਾਬੀ ਭਾਸ਼ਾ ਹੈ ਜਿਹੜੀ, ਉਸ ਨੂੰ ਦੂਜੀ ਪੰਜਾਬੀ ਭਾਸ਼ਾ ਨਾਲੋਂ ਵੱਖ ਸਿੱਧ ਕੀਤਾ। ਗੁਰਮੁਖੀ ਲਿਪੀ ਦਾ ਜਨਮ ਆ ਜਿਹੜਾ ਤੇ ਉਸ ਦਾ ਵਿਕਾਸ ਆ, ਇਸ ਬਾਰੇ ਪੁਸਤਕ ਲਿਖੀ ਆ ਗੁਰਮੁਖੀ ਲਿਪੀ ਦਾ ਜਨਮ ਤੇ ਵਿਕਾਸ ਪੁਸਤਕ ਜਿਹੜੀ ਆ ਇਹ ਜੀ ਵੀ ਸਿੰਘ ਦੁਆਰਾ ਲਿਖੀ ਗਈ ਆ। ਪੰਜਾਬੀ ਭਾਸ਼ਾ ਦਾ ਵਿਆਕਰਨ ਸਭ ਤੋਂ ਪਹਿਲਾਂ ਨਿਊਟਨ ਨੇ ਲਿਖਿਆ। ਨਿਊਟਨ ਨਾਮ ਦੇ ਵਿਦਵਾਨ ਨੇ ਪੰਜਾਬੀ ਭਾਸ਼ਾ ਦਾ ਵਿਆਕਰਨ ਲਿਖਿਆ। ਪੰਜਾਬੀ ਭਾਸ਼ਾ ਦਾ ਵਿਕਾਸ ਨਾਂ ਦੀ ਜਿਹੜੀ ਪੁਸਤਕ ਆ ਉਹ ਪ੍ਰੋਫੈਸਰ ਦੁਨੀ ਚੰਦਰ ਦੁਆਰਾ ਲਿਖੀ ਗਈ ਆ। ਲਿਪੀ ਦਾ ਵਿਕਾਸ ਨਾਮ ਦੀ ਪੁਸਤਕ ਆ ਉਹ ਡਾਕਟਰ ਕਾਲਾ ਸਿੰਘ ਬੇਦੀ ਦੁਆਰਾ ਰਚਿਤ ਆ। ਪੰਜਾਬੀ ਭਾਸ਼ਾ ਸੰਕਲਪ ਤੇ ਦਿਸ਼ਾਵਾਂ ਨਾਮ ਦੀ ਪੁਸਤਕ ਜੋਗਿੰਦਰ ਸਿੰਘ ਪੁਆਰ ਦੁਆਰਾ ਸੰਪਾਦਿਤ ਕੀਤੀ ਗਈ ਹੈ। ਮਾਨਵ ਵਿਗਿਆਨਕ ਭਾਸ਼ਾ ਵਿਗਿਆਨ ਜਿਹੜੀ ਪੁਸਤਕ ਆ ਉਹ ਪਰਮਜੀਤ ਸਿੰਘ ਸਿੱਧੂ ਦੁਆਰਾ ਰਚੀ ਗਈ ਆ। ਤਾਂ ਇਹ ਪੁਸਤਕਾਂ ਨੇ ਜਿਹੜੀਆਂ, ਇਹ ਅਲੱਗ-ਅਲੱਗ ਰਚੇਤਾ ਨੇ ਜਿਹੜੇ, ਉਹ ਅਸੀਂ ਯਾਦ ਕਰਨੇ ਨੇ। ਬੰਦੇਜੀ ਭਾਵੰਸ਼ ਅਗੇਤਰ ਤੇ ਪਿਛੇਤਰ ਦੋਨੇ ਹੁੰਦੇ ਨੇ। ਤਾਂ ਜਨਰਲ ਜਿਹੜੀ ਨੌਲੇਜ ਆ ਤੁਹਾਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ ਇਸ ਵੀਡੀਓ ਦੇ ਵਿੱਚ, ਕਿਹੜੀ ਪੁਸਤਕ ਆ ਜਿਹੜੀ ਉਹ ਕਿਹਦੇ ਦੁਆਰਾ ਲਿਖੀ ਗਈ ਆ। ਇਸ ਦੇ ਵਿੱਚੋਂ ਵੀ ਕਈ ਵਾਰੀ ਕੁਐਸਚਨ ਆ ਜਿਹੜਾ ਉਹ ਤੁਹਾਨੂੰ ਕੰਪੀਟੀਸ਼ਨ 'ਚ ਆ ਜਾਂਦਾ ਏ। ਤਾਂ ਮੈਨੂੰ ਉਮੀਦ ਆ ਕਿ ਇਹ ਵੀਡੀਓ ਤੁਹਾਨੂੰ ਹੈਲਪਫੁਲ ਹੋਊਗੀ ਤਿਆਰੀ ਕਰਨ ਦੇ ਵਿੱਚ। ਫਿਰ ਮਿਲਦੇ ਆਉਣ ਵਾਲੀ ਵੀਡੀਓ ਦੇ ਵਿੱਚ, ਬਣੇ ਰਹੋ ਚੈਨਲ ਦੇ ਨਾਲ। Okay, thanks.